Hello friends, welcome to my channel. ਅੱਜ ਦੀ ਵੀਡੀਓ 'ਚ ਆਪਾਂ ਲੇਖ ਕਰਾਂਗੇ ਸਮੇਂ ਦੀ ਕਦਰ। ਇਸ ਵਿੱਚ ਸਾਨੂੰ ਦੱਸ ਦੱਸਿਆ ਜਾਊਗਾ, ਇਸ ਲੇਖ ਵਿੱਚ ਸਾਨੂੰ ਸਿੱਖਿਆ ਮਿਲੂਗੀ ਕਿ ਸਮਾਂ ਜਿਹੜਾ ਹੈ ਉਹ ਰੁਕਦਾ ਨਹੀਂ ਹੈ ਅਤੇ ਸਮਾਂ ਨਾ ਹੀ ਕੋਈ ਅੱਜ ਤੱਕ ਰੋਕ ਸਕਿਆ ਹੈ, ਨਾ ਹੀ ਇਹ ਰੁਕ ਸਕਦਾ ਹੈ, ਇਹ ਲਗਾਤਾਰ ਚੱਲਦਾ ਰਹਿੰਦਾ ਹੈ। ਅਤੇ ਪਹਿਲਾਂ ਇਹ ਭੂਮਿਕਾ, ਸਮਾਂ ਬਹੁਤ ਕੀਮਤੀ ਹੈ, ਇਹ ਨਿਰੰਤਰ ਚੱਲਦਾ ਰਹਿੰਦਾ ਹੈ, ਇਹ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ। ਜਿਹੜਾ ਸਮਾਂ ਇੱਕ ਵਾਰ ਬੀਤ ਜਾਂਦਾ ਹੈ, ਉਹ ਮੁੜ ਕੇ ਨਹੀਂ ਆਉਂਦਾ। ਪੰਜਾਬੀ ਦੇ ਮਹਾਨ ਸਾਹਿਤਕਾਰ ਭਾਈ ਵੀਰ ਸਿੰਘ ਜੀ ਨੇ ਸਮੇਂ ਦੀ ਰਫ਼ਤਾਰ ਅਤੇ ਮਹਾਨਤਾ ਨੂੰ ਆਪਣੀ ਕਵਿਤਾ ਸਮਾਂ ਵਿੱਚ ਇੰਝ ਪ੍ਰਗਟ ਕੀਤਾ ਹੈ। ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਵਦਾ। ਮਤਲਬ ਜਿਹੜਾ ਸਮਾਂ ਹੈ ਉਹ ਠਹਿਰਨਾ ਨਹੀਂ ਜਾਣਦਾ, ਉਹ ਰੁਕਣਾ ਨਹੀਂ ਜਾਣਦਾ ਅਤੇ ਜਿਹੜਾ ਲੰਘ ਗਿਆ ਹੈ ਨਾ ਹੀ ਉਹ ਸਮਾਂ ਮੁੜ ਕੇ ਆਉਂਦਾ ਹੈ। ਸਾਡੀਆਂ ਆਦਤਾਂ ਜਿਹੜੀਆਂ ਭਾਰਤੀ ਲੋਕ ਸਮੇਂ ਦੀ ਕਦਰ ਕਰਨੀ ਨਹੀਂ ਜਾਣਦੇ, ਉਹ ਕਿਸੇ ਵੀ ਕੰਮ ਵਿੱਚ ਥੋੜ੍ਹਾ ਬਹੁਤ ਵਧੇਰੇ ਸਮਾਂ ਲੱਗ ਜਾਣ ਨੂੰ ਇੱਕ ਮਾਮੂਲੀ ਗੱਲ ਸਮਝਦੇ ਹਨ। ਅਸੀਂ ਕੋਈ ਕੰਮ ਵਕਤ ਸਿਰ ਨਹੀਂ ਕਰਦੇ, ਅਸੀਂ ਵਕਤ ਬਰਬਾਦ ਕਰਨ ਵਿੱਚ ਆਪਣੀ ਸ਼ਾਨ ਸਮਝਦੇ ਹਾਂ। ਸਾਡੇ ਖਾਣ ਪੀਣ, ਸੌਣ ਜਾਗਣ, ਆਉਣ ਜਾਣ, ਖੇਡਣ ਪੜ੍ਹਨ ਆਦਿ ਦਾ ਕੋਈ ਸਮਾਂ ਨਿਸ਼ਚਿਤ ਨਹੀਂ ਹੈ। ਅਸੀਂ ਬੇਲੋੜੇ ਸਮਾਂ ਕੰਮਾਂ ਵਿੱਚ ਵਕਤ ਬਰਬਾਦ ਕਰ ਦਿੰਦੇ ਕਰਦੇ ਹਾਂ। ਬਿਨਾਂ ਮਤਲਬ ਤੋਂ ਟੈਲੀਵਿਜ਼ਨ ਵੇਖਣਾ, ਆਂਢੀਆਂ ਗੁਆਂਢੀਆਂ ਨਾਲ ਗੱਪਾਂ ਮਾਰਨੀਆਂ, ਸਾਰਾ ਸਾਰਾ ਦਿਨ ਘਰੇਲੂ ਕੰਮਾਂ ਦਾ ਨਿਪਟਾਰਾ ਨਾ ਕਰਨਾ ਅਤੇ ਕਈ ਵਾਰ ਕਿਤੇ ਭੀੜ ਕਿਤੇ ਭੀੜ ਜਾਂ ਕੋਈ ਮਜਮਾ ਲੱਗਾ ਹੋਵੇ ਤਾਂ ਅਸੀਂ ਉਸ ਦੁਆਲੇ ਝੁਰਮਟ ਪਾ ਕੇ ਖੜ੍ਹ ਜਾਂਦੇ ਹਾਂ। ਇਹ ਆਦਤਾਂ ਲਗਭਗ ਸਾਰੇ ਭਾਰਤੀਆਂ ਵਿੱਚ ਹਨ। ਭਾਰਤੀ ਲੋਕ ਨਾ ਆਪ ਸਮੇਂ ਦੀ ਕਦਰ ਕਰਦੇ ਹਨ, ਨਾ ਹੀ ਕਿਸੇ ਦੂਸਰੇ ਦੇ ਕੀਮਤੀ ਸਮੇਂ ਦਾ ਖਿਆਲ ਰੱਖਦੇ ਹਨ। ਸਮਾਂ ਸਾਰਣੀਆਂ ਦੇ ਬਾਵਜੂਦ ਸਮੇਂ ਸਿਰ ਕੰਮ ਨਹੀਂ ਹੁੰਦਾ। ਵੇਲੇ ਦੀ ਨਜ਼ਮ, ਕੁਵੇਲੇ ਦੀਆਂ ਟੱਕਰਾਂ। ਹੁਣ ਜਿਹੜੇ ਇਹਦੇ ਵਿੱਚ ਦੱਸਿਆ ਗਿਆ, ਜਿਹੜੇ ਭਾਰਤੀ ਲੋਕ ਨੇ ਉਹਨਾਂ ਦਾ ਕੋਈ ਪਾਰਟੀਕੂਲਰ ਸਮਾਂ ਨਹੀਂ ਹੁੰਦਾ ਹੈਗਾ ਕਿ ਇੰਨੇ ਤੋਂ ਇੰਨੇ ਆਪਾਂ ਨੇ ਇਹ ਕੰਮ ਕਰਨਾ, ਉਹ ਜਦ ਜੀਅ ਕਰੇ ਉਦੋਂ ਕਰਦੇ ਨੇ ਅਤੇ ਬਿਨ ਮਤਲਬ ਤੋਂ ਫਜ਼ੂਲ ਕੰਮਾਂ ਦੇ ਵਿੱਚ ਜਿਹੜਾ ਹੈ ਉਹ ਆਪਣਾ ਸਮਾਂ ਬਰਬਾਦ ਕਰਦੇ ਨੇ। ਇਸ ਤੋਂ ਬਾਅਦ ਹੈ ਕੁਦਰਤ ਅਤੇ ਸਮਾਂ। ਹੁਣ ਜਿਹੜਾ ਕੁ ਜਿਹੜੀ ਕੁਦਰਤ ਹੈ, ਜਿਹੜੇ ਸੀਜ਼ਨ ਆਉਣੇ ਨੇ, ਗਰਮੀ ਜਾਂ ਸਦ ਸਰਦੀ, ਉਹ ਸਾਰੇ ਟਾਈਮ 'ਤੇ ਆਉਂਦੇ ਨੇ, ਪਰ ਆਪਾਂ ਜਿਹੜਾ ਹੈ ਕੋਈ ਵੀ ਕੰਮ ਟਾਈਮ 'ਤੇ ਨਹੀਂ ਕਰਦੇ।
ਕੁਦਰਤ ਅਤੇ ਸਮਾਂ। ਕੁਦਰਤ ਵੱਲੋਂ ਵੀ ਹਰ ਕੰਮ ਦਾ ਵਕਤ ਮੁਕੱਰਰ ਮੁਕੱਰਰ ਹੈ। ਦਿਨ ਰਾਤ ਆਪਣੇ ਆਪਣੇ ਗੇੜ ਅਨੁਸਾਰ ਚੱਲ ਰਹੇ ਹਨ। ਮੌਸਮ ਤਬਦੀਲ ਹੋ ਰਹੇ ਹੁੰਦੇ ਹਨ। ਜੀਵ ਜੰਤੂਆਂ ਅਤੇ ਮਨੁੱਖ ਦਾ ਜਨਮ ਮਰਨ ਵੀ ਨਿਸ਼ਚਿਤ ਹੈ। ਪਰਮਾਤਮਾ ਨੇ ਮੌਤ ਦਾ ਦਿਨ ਜਨਮ ਤੋਂ ਹੀ ਨਿਸ਼ਚਿਤ ਕੀਤਾ ਹੋਇਆ ਹੈ। ਵੱਡੇ ਵਿਅਕਤੀਆਂ ਦੇ ਮਹਾਨ ਬਣਨ ਦਾ ਰਾਜ਼। ਹੁਣ ਜਿਹੜੇ ਵੱਡੇ ਵਿਅਕਤੀ ਨੇ, ਉਹ ਕਿਵੇਂ ਮਹਾਨ ਬਣੇ, ਉਸ ਦਾ ਰਾਜ਼ ਆਪਾਂ ਜਾਣਾਂਗੇ। ਉਸ ਦਾ ਇੱਕੋ ਇੱਕ ਰਾਜ਼ ਹੈ ਕਿ ਉਹ ਸਮੇਂ ਦੀ ਕਦਰ ਕਰਦੇ ਨੇ। ਇਤਿਹਾਸ ਵਿੱਚ ਕਈ ਉਦਾਹਰਨਾਂ ਮਿਲਦੀਆਂ ਹਨ ਕਿ ਵੱਡੇ ਲੋਕ ਹਮੇਸ਼ਾ ਸਮੇਂ ਦੀ ਕਦਰ ਕਰਦੇ ਰਹੇ ਹਨ। ਇਹੀ ਉਹਨਾਂ ਦੇ ਮਹਾਨ ਬਣਨ ਦਾ ਰਾਜ਼ ਹੈ। ਕਹਿੰਦੇ ਹਨ, ਇੱਕ ਵਾਰ ਨੈਪੋਲੀਅਨ ਨੇ ਆਪਣੇ ਜਰਨ ਜਰਨੈਲਾਂ ਨੂੰ ਖਾਣੇ ਦੇ 'ਤੇ ਦਾਵਤ ਦਿੱਤੀ। ਉਹ ਦੇਰ ਨਾਲ ਪੁੱਜੇ, ਪਰ ਨੈਪੋਲੀਅਨ ਨੇ ਆਪ ਖਾਣਾ ਆਪਣੇ ਵਕਤ ਸਿਰ ਖਾ ਲਿਆ। ਜਦ ਉਹ ਆਏ ਤਾਂ ਨੈਪੋਲੀਅਨ ਨੇ ਕਿਹਾ, "ਖਾਣੇ ਦਾ ਸਮਾਂ ਬੀਤ ਗਿਆ, ਆਓ ਹੁਣ ਆਪਣੇ ਕੰਮ 'ਤੇ ਚੱਲੀਏ, ਅਜਿਹਾ ਨਾ ਹੋਵੇ ਕਿ ਇੱਥੋਂ ਵੀ ਲੇਟ ਹੋ ਜਾਓ।" ਸਾਰੇ ਜਰਨੈਲ ਲੇਟ ਪੁੱਜਣ ਦੀ ਗਲਤੀ ਕਾਰਨ ਬਿਨਾਂ ਖਾਣੇ ਖਾਧੇ ਉਸ ਨਾਲ ਤੁਰ ਪਏ। ਨੈਪੋਲੀਅਨ ਆਮ ਤੌਰ 'ਤੇ ਕਿਹਾ ਕਰਦਾ ਸੀ, ਹਰ ਘੜੀ ਜਿਹੜੇ ਅਸੀਂ ਐਵੇਂ ਹੀ ਗਵਾ ਬੈਠਦੇ ਹਾਂ, ਉਹ ਸਾਡੀ ਬਦਕਿਸਮਤ ਬਦਕਿਸਮਤੀ ਦੇ ਖਜ਼ਾਨੇ ਨੂੰ ਵਧਾ ਰਹੇ ਵਧਾ ਦਿੰਦੀ ਹੈ। ਵਿਦੇਸ਼ ਵਿੱਚ ਸਮੇਂ ਦੀ ਕਦਰ। ਹੁਣ ਜਿਹੜੇ ਵਿਦੇਸ਼ ਵਿੱਚ ਰਹਿਣ ਵਾਲੇ ਵਿਅਕਤੀ ਨੇ, ਉਹ ਬਹੁਤ ਹੀ ਸਮੇਂ ਨੂੰ ਮਹਾਨ ਮੰਨਦੇ ਨੇ, ਸਮੇਂ ਦੀ ਕਦਰ ਕਰਦੇ ਨੇ। ਭਾਰਤ ਦੇ ਮੁਕਾਬਲੇ ਪੱਛਮੀ ਦੇਸ਼ਾਂ ਵਿੱਚ ਸਮੇਂ ਦੀ ਪੂਰੀ ਕਦਰ ਕੀਤੀ ਜਾਂਦੀ ਹੈ। ਉਹ ਲੋਕ ਹਰ ਕੰਮ ਵਕਤ ਸਿਰ 'ਤੇ ਕੰਮ ਨੂੰ ਪੁੱਜਣ ਸਮਝ ਕਰ ਪੁੱਜਣ ਸਮਝ ਕੇ ਕਰਦੇ ਹਨ। ਅਮਰੀ ਅਮਰੀਕਾ, ਜਪਾਨ, ਚੀਨ ਵਰਗੇ ਦੇਸ਼ਾਂ ਦੀ ਤਰੱਕੀ ਦਾ ਇਹੋ ਰਾਜ਼ ਹੈ ਕਿ ਉਹ ਜਿਹੜਾ ਹਰੇਕ ਕੰਮ ਹੈ, ਉਹ ਸਮੇਂ ਸਿਰ ਕਰਦੇ ਨੇ। ਉਹ ਲੋਕ ਪੂਰਾ ਹਫ਼ਤਾ ਮਿਹਨਤ ਕਰਦੇ ਨੇ ਅਤੇ ਹਫ਼ਤੇ ਦੇ ਅਖੀਰ ਨੂੰ 'ਤੇ ਪੂਰੀ ਐਸ਼ ਵੀ ਕਰਦੇ ਹਨ ਅਤੇ ਫਿਰ ਉਹ ਸੋਮਵਾਰ ਤੱਕ ਤਰੋ ਤਾਜ਼ਾ ਹੋ ਕੇ ਦੁਬਾਰਾ ਕੰਮ 'ਤੇ ਜੁ ਜਾ ਜੁਟਦੇ ਹਨ। ਸਮਾਂ ਨਸ਼ਟ ਕਰਨ ਦੇ ਨੁਕਸਾਨ। ਹੁਣ ਜਿਹੜਾ ਸਮਾਂ ਹੈ, ਉਹ ਆਪਾਂ ਨਸ਼ਟ ਕਰਦੇ ਹਾਂ, ਉਸ ਦੇ ਨੁਕਸਾਨ ਕੀ ਨੇ? ਸਮਾਂ ਐਵੇਂ ਹੀ ਗੁਆਉਣ ਦੇ ਨੁਕਸਾਨ ਨੁਕਸਾਨ ਹੀ ਨੁਕਸਾਨ ਹਨ। ਕਈ ਕਈ ਜ਼ਰੂਰੀ ਅਤੇ ਲੋੜੀਂਦਾ ਕੰਮ ਖਰਾਬ ਹੋ ਜਾਂਦਾ ਹੈ ਜਾਂ ਰਹਿ ਜਾਂਦਾ ਹੈ, ਜਿਸ ਨਾਲ ਮਾਨਸਿਕ ਪਰੇਸ਼ਾਨੀਆਂ ਘੇਰਾ ਪਾ ਲੈਂਦੀਆਂ ਹਨ। ਹੱਥ ਪੀ ਹੱਥ ਪੱਲੇ ਵੀ ਕੁਝ ਨਹੀਂ ਆਉਂਦਾ, ਫਿਰ ਅਸੀਂ ਪਛਤਾਉਂਦੇ ਹਾਂ। ਸਿਆਣੇ ਕਹਿੰਦੇ ਹਨ, ਜਿਹੜਾ ਸਮਾਂ ਜਿਹੜੇ ਸਮੇਂ ਜਿਹੜਾ ਸਮੇਂ ਨੂੰ ਬਰਬਾਦ ਕਰਦਾ ਹੈ, ਸਮਾਂ ਉਸਨੂੰ ਬਰਬਾਦ ਕਰ ਦਿੰਦਾ ਹੈ, ਫਿਰ ਅਸੀਂ ਪਛਤਾਉਂਦੇ ਹਾਂ। ਹੁਣ ਸਿੱਟਾ ਕੀ ਹੈ ਇਸਦਾ? ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸਮਾਂ ਨਿਰੰਤਰ ਗਤੀਸ਼ੀਲ ਹੈ, ਇਹ ਕਿਸੇ ਦੀ ਵੀ ਉਡੀਕ ਨਹੀਂ ਕਰਦਾ ਅਤੇ ਬੀਤਿਆ ਵਕਤ ਵਾਪਸ ਨਹੀਂ ਆਉਂਦਾ। ਇਸ ਲਈ ਸਾਨੂੰ ਵਕਤ ਦੀ ਜਿਹੜੀ ਆ ਉਹ ਕਦਰ ਕਰਨੀ ਚਾਹੀਦੀ ਹੈ ਅਤੇ ਇਸ ਲਈ ਵਕਤ ਦੀ ਕਦਰ ਕਰਨ ਦੀ ਜਾਂਚ ਸਿੱਖਣੀ ਚਾਹੀਦੀ ਹੈ।